ਹਾਂਜੀ ਰਾਣਾ ਜੀ।
ਅੱਜ ਜਿਹੜਾ ਤਸ਼ੱਦਦ ਹਰਿਆਣਾ ਸਰਕਾਰ ਨੇ ਪੰਜਾਬ ਦੇ ਕਿਸਾਨ ਮਜ਼ਦੂਰਾਂ ਨੂੰ ਦਿੱਲੀ ਵੱਲ ਨੂੰ ਜਾਂਦੇ ਹੋਏ ਦਿੱਲੀ ਕੂਚ ਦੇ ਦੌਰਾਨ ਜਿਹੜਾ ਕੀਤਾ, ਉਹਦਾ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਨੋਟਿਸ ਲਿਆ ਔਰ ਉਹਨਾਂ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਵਿੱਚ ਸੱਤ ਜਗ੍ਹਾ ਰੇਲਵੇ ਲਾਈਨਾਂ ਬੰਦ ਤੇ ਪੰਜਾਬ ਦੇ ਵਿੱਚ ਸਾਰੇ ਟੋਲ ਪਲਾਜ਼ੇ ਫ੍ਰੀ ਕਰਕੇ ਇੱਕ ਸੰਦੇਸ਼ ਜਿਹੜਾ ਹੈ, ਸੰਦੇਸ਼ ਜਿਹੜਾ ਦਿੱਤਾ ਜਾ ਰਿਹਾ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਨੂੰ। ਸੰਦੇਸ਼ ਇਹ ਹੈ ਵੀ ਜੇ ਤੁਸੀਂ ਆਪਣੇ ਦੇਸ਼ ਦੇ ਲੋਕਾਂ ਤੇ ਬੰਬਾਰੀ ਕਰੋਗੇ, ਗੋਲੀਬਾਰੀ ਕਰੋਗੇ, ਉਹਨਾਂ ਦੇ ਸੰਵਿਧਾਨਕ ਹੱਕਾਂ ਨੂੰ ਕੁਚਲੋਗੇ, ਤਾਂ ਇਹ ਬਰਦਾਸ਼ਤ ਨਹੀਂ। ਕਿਉਂਕਿ ਜਿਹੜੇ ਲੋਕ, ਹਰ ਬੰਦੇ ਨੂੰ ਇਹ ਹੱਕ ਹੈ, ਸੰਵਿਧਾਨਕ ਹੱਕ ਹੈ ਵੀ ਉਹ ਆਪਣਾ ਪ੍ਰੋਟੈਸਟ ਕਰ ਸਕਦਾ ਹੈ। ਔਰ ਸਾਡੇ ਕਿਸਾਨ ਮਜ਼ਦੂਰ ਤਾਂ ਜਿਹੜੇ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀਗੇ, ਉਹ ਬਿਲਕੁਲ ਨਿਹੱਥੇ ਸੀਗੇ, ਸ਼ਾਂਤੀਪੂਰਵਕ ਸੀਗੇ, ਉਹਨਾਂ ਨੇ ਕਿਸੇ ਕਾਨੂੰਨ ਦੀ ਵਾਇਲੇਸ਼ਨ ਨਹੀਂ ਕੀਤੀ। ਲੇਕਿਨ ਉਹਨਾਂ ਤੇ ਜਿਹੜਾ ਤਸ਼ੱਦਦ ਹੈ, ਉਹ ਇੰਨਾ ਕੀਤਾ ਗਿਆ ਜਿਵੇਂ ਕਿਸੇ ਬਾਹਰਲੀ ਫੌਜ ਨਾਲ ਆਪਾਂ ਲੜ ਰਹੇ ਹੁੰਦੇ ਹਾਂ। ਦੇਖੋ, ਡਰੋਨਾਂ ਦੀ ਵਰਤੋਂ ਇਹ ਦੂਜੀ ਵੇਰ ਹੋਈ ਹੈ। ਇੱਕ ਵੇਰ ਆਦੀਵਾਸੀਆਂ ਤੇ ਹੋਈ, ਉਹ ਮਾਓਵਾਦੀ ਕਹਿ ਕੇ ਉਹਨਾਂ ਨੂੰ ਦਬਾ ਦਿੱਤਾ ਗਿਆ। ਹੁਣ ਜਿਹੜਾ ਹੈ ਪੰਜਾਬ ਦੇ ਮਜ਼ਦੂਰਾਂ, ਕਿਸਾਨਾਂ ਤੇ ਇਹ ਡਰੋਨਾਂ ਦੀ ਵਰਤੋਂ ਹੋ ਰਹੀ ਹੈ ਬੰਬਾਰੀ ਕਰਨ ਲਈ। ਕੱਲੀ ਡਰੋਨਾਂ ਦੀ ਵਰਤੋਂ ਨਹੀਂ ਹੋ ਰਹੀ, ਜਿਹੜੀਆਂ ਰਬੜ ਦੀਆਂ ਗੋਲੀਆਂ, ਜਿਹੜੇ ਧੂੰਏਂ ਵਾਲੇ ਸ਼ੈੱਲ, ਉਹਨਾਂ 'ਚ ਜ਼ਹਿਰੀਲਾ ਪਦਾਰਥ ਹੈ। ਤੇ ਇਸ ਤਰ੍ਹਾਂ ਅਸੀਂ ਸਮਝਦੇ ਹਾਂ ਵੀ ਖੱਟੜ ਸਰਕਾਰ ਨੇ ਤੇ ਮੋਦੀ ਦੀ ਸਰਕਾਰ ਨੇ ਹਿੰਦੁਸਤਾਨ ਦੇ ਪੂਰੇ ਕਿਸਾਨਾਂ ਮਜ਼ਦੂਰਾਂ ਤੇ ਇੱਕ ਹਮਲਾ ਕੀਤਾ ਹੈ। ਕੱਲੇ ਕਿਸਾਨਾਂ ਮਜ਼ਦੂਰਾਂ ਤੇ ਹਮਲਾ ਨਹੀਂ ਕੀਤਾ, ਦੇਸ਼ ਦੇ ਸੰਵਿਧਾਨ ਤੇ ਹਮਲਾ ਕੀਤਾ ਹੈ। ਉਹਦਾ ਨੋਟਿਸ ਲੈਂਦੇ ਹੋਏ ਸੰਯੁਕਤ ਕਿਸਾਨ ਮਜ਼ਦੂਰ ਮੋਰਚੇ ਨੇ ਫੈਸਲਾ ਕੀਤਾ ਸੀਗਾ ਵੀ ਸਾਰੇ ਪੰਜਾਬ ਦੇ ਲੋਕ ਜਿਹੜੇ ਹੈ ਉਹ ਇਕੱਠੇ ਹੋ ਕੇ ਟੋਲ ਪਲਾਜ਼ੇ 3 ਘੰਟੇ ਲਈ ਫ੍ਰੀ ਕਰ ਦਿਓ। ਦੇਖੋ, ਅਸੀਂ ਹੈਰਾਨ ਹੈ, ਇਹਦੇ ਵਿੱਚ ਚਾਰ ਪੱਤਰਕਾਰ ਜ਼ਖਮੀ ਹੋਏ ਹੈ। ਅਸੀਂ ਹੈਰਾਨ ਹੈ, ਇਹਦੇ ਵਿੱਚ ਤਿੰਨ ਜਾਂ ਚਾਰ ਪੱਤਰਕਾਰਾਂ ਤੇ ਮੁਕੱਦਮੇ ਦਰਜ ਹੋਏ ਹੈ। ਦੱਸੋ, ਇਹ ਕਿਹੜਾ ਸੰਵਿਧਾਨ ਹੈ? ਇੱਥੋਂ ਤੱਕ ਹੋਇਆ ਵੀ ਕੁਝ ਪੱਤਰਕਾਰ ਜਿਹੜੇ ਆਪਣੇ ਪੰਜਾਬੀ ਰਿਸ਼ਤੇਦਾਰਾਂ ਨੂੰ, ਜਿਹੜੇ ਹਰਿਆਣੇ ਦੇ ਵਿੱਚ ਹੈ, ਉਹਨਾਂ ਨੂੰ ਮਿਲਣ ਲਈ ਗਏ, ਉੱਥੇ ਵੀ ਬੰਬਾਰੀ ਕੀਤੀ ਗਈ, ਉੱਥੇ ਵੀ ਸ਼ੈਲਿੰਗ ਕੀਤੀ ਗਈ ਤੇ ਉੱਥੇ ਵੀ ਦਹਿਸ਼ਤ ਪਾ ਕੇ ਅਨਾਉਂਸਮੈਂਟ ਬਲਕਿ ਕੀਤੀ ਗਈ ਵੀ ਜੇ ਪੰਜਾਬੀਆਂ ਨੂੰ ਤੁਸੀਂ ਇੱਥੋਂ ਬਾਹਰ ਨਾ ਕੱਢਿਆ ਤਾਂ ਤੁਹਾਡੇ ਜਿਹੜੇ ਹੱਕ ਹਕੂਕ ਹੈ ਖਤਮ ਕਰਕੇ ਤੁਹਾਡਾ ਸਮਾਨ ਜਿਹੜਾ ਚੁੱਕ ਕੇ ਲੈ ਜਾਊਗੀ ਪੁਲਿਸ। ਇਸ ਤਰ੍ਹਾਂ ਦਾ ਜਿਹੜਾ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ। ਇਸ ਕਰਕੇ ਇਹ ਇੱਕ ਚੈਲੰਜ ਹੈ ਦੇਸ਼ ਦੇ ਲੋਕਾਂ ਨੂੰ, ਪੂਰੇ ਸਮਾਜ ਨੂੰ, ਤੇ ਚੈਲੰਜ ਨੂੰ ਅਸੀਂ ਪ੍ਰਵਾਨ ਕੀਤਾ ਹੈ ਸੰਯੁਕਤ ਕਿਸਾਨ ਮਜ਼ਦੂਰ ਮੋਰਚੇ ਨੇ, ਸਾਰੇ ਲੋਕਾਂ ਨੇ। ਇਹ ਬਿਲਕੁਲ ਵੀ ਜਿਹੜੀਆਂ ਮੰਗਾਂ ਇਹ ਤਾਂ ਪ੍ਰਵਾਨ ਕਰਨੀਆਂ ਹੀ ਪੈਣੀਆਂ ਤੇ ਮੰਨਣਾ ਪੈਣਾ ਭਈ ਮੋਦੀ ਸਰਕਾਰ ਤੇ ਖੱਟੜ ਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਗਲਤ ਵਿਹਾਰ ਕੀਤਾ ਹੈ, ਬੇਤਹਾਸ਼ਾ ਤਸ਼ੱਦਦ ਕੀਤਾ ਹੈ। ਤੇ ਅਸੀਂ ਇਹ ਮੰਗ ਕਰਦੇ ਹਾਂ ਅੱਜ ਵੀ ਜਿਹੜੇ ਲੋਕਾਂ ਨੇ ਕਿਸਾਨਾਂ ਤੇ ਤਸ਼ੱਦਦ ਕੀਤਾ ਹੈ, ਉਹਨਾਂ ਦੇ ਖਿਲਾਫ ਦੇਸ਼ ਦੇ ਕਾਨੂੰਨ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ। ਔਰ ਇਹ ਜਿਹੜਾ ਭੈ ਦਾ ਮਾਹੌਲ ਹੈ, ਜਿਹੜਾ ਡਰ ਦਾ ਮਾਹੌਲ ਹੈ, ਜਿਹੜਾ ਸੜਕਾਂ ਪੱਟਣ ਦਾ ਮਾਹੌਲ ਹੈ, ਜਿਹੜੇ ਆਮ ਰਸਤੇ ਜਿਹੜੇ ਲੋਕਾਂ ਦੇ ਸੜਕਾਂ ਹਾਈਵੇ ਹੈ, ਉਹਨਾਂ ਨੂੰ ਪੁੱਟਣ ਦਾ ਕਿਸੇ ਨੂੰ ਅਧਿਕਾਰ ਨਹੀਂ। ਇਹ ਸਰਕਾਰ ਨੇ ਕਿੱਥੋਂ ਅਧਿਕਾਰ ਲਏ? ਅਸੀਂ ਤਾਂ ਇਹ ਸਮਝਦੇ ਸੀਗੇ ਵੀ ਦੇਸ਼ ਆਪਣੇ ਪੰਜਾਬ ਦਾ ਹਾਈ ਕੋਰਟ ਜਿਹੜਾ, ਜਿਹਦੇ ਵਿੱਚ ਇਹ ਕੇਸ ਹੈ, ਉਹ ਵੀ ਠੀਕ ਫੈਸਲਾ ਲੈ ਕੇ ਇਹਨਾਂ ਸਰਕਾਰਾਂ ਨੂੰ ਹਦਾਇਤ ਕਰਨਗੇ। ਔਰ ਸਾਨੂੰ ਪੂਰੀ ਉਮੀਦ ਹੈ ਅਦਾਲਤਾਂ ਤੇ ਵੀ ਵੀ ਇਹ ਬਿਲਕੁਲ ਅੱਜ ਹਰਿਆਣਾ ਤੇ ਕੇਂਦਰ ਸਰਕਾਰ ਨੂੰ ਹਦਾਇਤ ਕੀਤੀ ਜਾਏਗੀ ਵੀ ਤੁਸੀਂ ਜਿਹੜੇ ਕਿਸਾਨ ਦਿੱਲੀ ਵੱਲ ਨੂੰ ਜਾ ਰਹੇ ਆ, ਉਹਨਾਂ ਦੇ ਰਾਹ 'ਚ ਜਿਹੜੇ ਤੁਸੀਂ ਇਹ ਮੇਖਾਂ ਗੱਡੀਆਂ, ਇਹ ਜਿਹੜੇ ਬੈਰੀਕੇਡ ਲਾਏ ਆ, ਇਹ ਜਿਹੜੇ ਸੀਮਿੰਟ ਦੇ ਬੈਰੀਅਰ ਲਾਏ ਆ, ਜਿਹੜੀਆਂ ਗੋਲੀਆਂ ਚੱਲ ਰਹੀਆਂ, ਉਹਨਾਂ ਨੂੰ ਬੰਦ ਕਰੋ। ਸੋ ਸਾਡਾ ਇਹ ਸਫਲ ਐਕਸ਼ਨ ਅੱਜ ਦਾ ਪੰਜਾਬ ਦੇ ਲੋਕਾਂ ਦਾ, ਤੇ ਅਗਲਾ ਐਕਸ਼ਨ ਜਿਹੜਾ ਹੈ ਉਹ ਰਾਤ ਨੂੰ ਜਿਹੜਾ ਆ ਜਾਣਾ, ਸ਼ਾਇਦ ਜੇ ਐਮਰਜੈਂਸੀ ਹੋਈ ਤਾਂ ਰਾਤ ਨੂੰ, ਨਹੀਂ ਤਾਂ ਪਰਸੋਂ ਨੂੰ ਜਿਹੜਾ ਹੈ ਅਗਲਾ ਐਕਸ਼ਨ ਜਿਹੜਾ ਉਹ ਆ ਜਾਏਗਾ, ਉਹਦੇ ਮੁਤਾਬਕ ਅਗਲਾ ਜਿਹੜਾ ਕੰਮ ਹੋਏਗਾ। ਧੰਨਵਾਦ।